ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max ਚੌਵੀ Punjab ਨਿਊਜ਼ ਚੈਨਲ। ਜੇ ਗੱਲ ਕੀਤੀ ਜਾਵੇ, ਤਰਨਤਾਰਨ ਜ਼ਿਲ੍ਹੇ ਦੇ ਅੰਦਰ ਅਸੀਂ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਜੇ ਕਾਫੀ ਜਿਹੜੀ ਸੰਘਣੀ ਧੁੰਦ ਪੈ ਰਹੀ ਹੈ, ਜਿੱਥੇ ਕਿ ਤੁਹਾਨੂੰ ਗੱਡੀਆਂ ਜਿਹੜੀਆਂ ਨਜ਼ਰ ਆਉਣਗੀਆਂ ਦੂਰ ਦੂਰ ਕਾਫੀ ਜਿਹੜੀਆਂ। ਬਿਲਕੁਲ ਤਰਨਤਾਰਨ ਅੱਡੇ ਦੇ ਮੌਜੂਦ ਹੈ ਅਸੀਂ ਅੱਡੇ ਦੇ ਵਿੱਚ, ਜਿੱਥੇ ਕਿ ਹਾਈਵੇ ਰੋਡ, ਜਿੱਥੋਂ ਕਿ ਗੱਡੀ ਜਿਹੜੀ ਆ ਜੰਡਿਆਲਾ ਚੌਂਕ ਤੋਂ ਮੋਗਾ, ਫਰੀਦਕੋਟ, ਹਰ ਅਹ, ਜਿਹੜੀ ਆ ਗੱਡੀ ਜਿਹੜੀ ਇੱਥੇ ਰੋਕ ਕੇ ਜਾਂਦੀ ਆ ਜਿਹੜਾ ਜੰਡਿਆਲਾ ਚੌਂਕ ਦੇ ਵਿੱਚ। ਤੇ ਗੱਡੀ ਜਿਹੜੀ ਆ ਤੁਸੀਂ ਦੇਖ ਸਕਦੇ ਜੇ ਗੱਡੀਆਂ ਦੀ ਜਿਹੜੀ ਆ ਕਾਫੀ ਜਿਹੜੀ ਆ ਧੁੰਦ ਸੰਘਣੀ ਹੋਣ ਕਾਰਨ ਜਿਹੜੀ ਆ ਗੱਡੀਆਂ ਦੀ ਤੁਸੀਂ ਦੇਖ ਸਕਦੇ ਲਾਈਟਾਂ ਜਗ ਰਹੀਆਂ, ਗੱਡੀਆਂ ਦੂਰ ਦੂਰ ਤੱਕ ਨਜ਼ਰ ਨਹੀਂ ਆ ਰਹੀਆਂ, ਜਿੱਥੇ ਕਿ ਕਾਫੀ ਸੰਘਣੀ ਧੁੰਦ ਜਿਹੜੀ ਆ ਪੈ ਰਹੀ ਹੈ। ਜਿੱਥੇ ਕਿ ਤੁਸੀਂ ਦੇਖ ਸਕਦੇ ਜੇ ਕਿ ਤਰਨ ਤਾਰਨ ਦੇ ਵਿੱਚ ਅਸੀਂ ਬਿਲਕੁਲ ਅੱਡੇ ਦੇ ਵਿੱਚ ਮੌਜੂਦ ਹੈ। ਲੋਕਾਂ ਦੇ ਨਾਲ ਵੀ ਜਿਹੜੇ ਆ ਡਰਾਈਵਰ ਆ ਗੱਡੀਆਂ ਚਲਾ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਦਿਖਾਵਾਂਗੇ ਕਿ ਜਿਹੜੇ ਅ, ਗੱਡੀਆਂ ਨੂੰ ਡਿੱਪਰ ਲਾ ਕੇ ਲਿਆਉਣ ਜਾਂ ਕੋਈ ਦੁਰਘਟਨਾ ਜਿਹੜੀ ਨਾ ਹੋਵੇ। ਅਸੀਂ ਦੇਖ ਰਹੇ ਜੇ ਤੁਸੀਂ Max ਚੌਵੀ Punjab ਨਿਊਜ਼ ਤੇ ਖਬਰ ਜਿਹੜੀ ਆ ਕਿ ਤੁਸੀਂ ਕਾਫੀ ਜਿਹੜੀ ਦੂਰ ਦੂਰ ਤੱਕ ਦ- ਅ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇ ਗੱਡੀਆਂ ਜਿਹੜੀਆਂ ਵਾ, ਕਾਫੀ ਜਿਹੜੀਆਂ ਗੱਡੀਆਂ ਖੜੀਆਂ ਹੋਈਆਂ ਦੂਰ ਦੂਰ ਤੱਕ, ਜਿਹੜੀ ਇਹ ਗੱਡੀ ਜਿਹੜੀ ਆ ਨਜ਼ਰ ਨਹੀਂ ਆ ਰਹੀ। ਜਿੱਥੇ ਕਿ ਤੁਸੀਂ ਦੇਖ ਸਕਦੇ ਜੇ ਕਾਫੀ ਡਿੱਪਰ ਜਿਹੜਾ ਗੱਡੀਆਂ ਨੂੰ ਲਾ ਕੇ ਬਿਲਕੁਲ ਗੱਡੀਆਂ ਜਿਹੜੀਆਂ ਜਿਹੜੀਆਂ ਸਲੋ ਆ ਰਹੀਆਂ। ਅਸੀਂ ਮੌਜੂਦ ਹਾਂ ਤਰਨਤਾਰਨ ਜੰਡਿਆਲਾ ਚੌਂਕ ਦੇ ਵਿੱਚ ਹਾਈਵੇ ਰੋਡ ਦੇ ਉੱਪਰ ਗੱਡੀਆਂ ਜਿਹੜੀਆਂ, ਕਿਉਂਕਿ ਜ਼ਿਆਦਾਤਰ ਸੰਘਣੀ ਧੁੰਦ ਦੇ ਨਾਲ ਦੁਰਘਟਨਾ ਦੁਰਘਟਨਾ ਬਹੁਤ ਹੁੰਦੀ ਹੈ, ਜਿੱਥੇ ਕਿ ਤੁਹਾਨੂੰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਲੋਕ ਕਹਿੰਦੇ ਨੇ, ਕੀ ਲੋਕਾਂ ਦੀ ਜਿਹੜੀ ਆ ਡਰਾਈਵਰਾਂ ਨਾਲ ਗੱਲਬਾਤ ਨਾਲ ਗੱਡੀ ਖੜੀ ਹੋਈ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜੀ ਗੱਡੀ ਬਿਲਕੁਲ ਸਲੋ ਲਿਆਉਣੀ ਚਾਹੀਦੀ ਕਿ ਦੁਰਘਟਨਾ ਨਾ ਹੋਵੇ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਾਰੇ ਮੇਰੇ ਵੀਰਾਂ ਨੂੰ, ਡਰਾਈਵਰਾਂ ਨੂੰ ਬੇਨਤੀ ਆ ਕਿ ਟਾਈਮ ਮਿਸ ਹੋ ਜੂ, ਕੋਈ ਗੱਲ ਨਹੀਂ ਗੀ, ਆਰਾਮ ਨਾਲ ਜਾਓ। ਧੁੰਦ ਬਹੁਤ ਜ਼ਿਆਦੀ ਆ, ਆਪਣਾ ਦੋ ਤਿੰਨ ਹਜ਼ਾਰ ਦਾ, ਹਜ਼ਾਰ ਦਾ ਨੁਕਸਾਨ ਹੋ ਜੂ, ਕੋਈ ਗੱਲ ਨਹੀਂ ਗੀ, ਕਾਹਲੀ ਨਾ ਕਰੋ, ਆਰਾਮ ਨਾਲ ਰੱਖੋ। ਇੱਕ ਦਿਨ ਅੱਜ ਜ਼ਿਆਦੀ ਧੁੰਦ ਆ, ਕੱਲ ਘਟੂਗੀ, ਲਹੂਗੀ। ਹੁਣ ਆ ਪੰਦਰਾਂ ਵੀਹ ਦਿਨ ਧੁੰਦ ਬਹੁਤ ਜ਼ਿਆਦੀ ਪੈਣੀ ਆ, ਇਸ ਕਰਕੇ ਕਹਿੰਦੇ ਆ ਵੀ ਆਰਾਮ ਨਾਲ, ਨੁਕਸਾਨ ਨਾ ਹੋਵੇ, ਜਾਨੀ ਨੁਕਸਾਨ ਨਾ ਕਿਸੇ ਦਾ ਹੋਵੇ।
ਆਪਣੀ ਕਿੱਧਰ ਗੱਡੀ ਚੱਲਦੀ ਜੀ?
ਆਪਣੀਆਂ ਜੀ ਅੰਮ੍ਰਿਤਸਰੋਂ ਗੋਇੰਦਵਾਲ ਸਾਹਿਬ ਨੂੰ ਚੱਲਦੀਆਂ ਜੀ, ਅੰਮ੍ਰਿਤਸਰੋਂ ਗੋਇੰਦਵਾਲ ਨੂੰ ਜਾਂਦੀਆਂ ਗੱਡੀਆਂ ਆਪਣੀਆਂ। ਅਸੀਂ ਇਹੀ ਕਿਹਾ ਅਸੀਂ ਵੀ ਡਰਾਈਵਰਾਂ ਨੂੰ ਵੀ ਆਪਣੀਆਂ ਗੱਡੀਆਂ ਆਰਾਮ ਨਾਲ ਰੱਖਣੀਆਂ, ਟਾਈਮ ਮਿਸ ਹੋ ਜੂ ਕੋਈ ਗੱਲ ਨਹੀਂ, ਦੂਜਾ ਚੁੱਕ ਲਾਂਗੇ, ਨਾ ਚੁੱਕਿਆ ਜਾਊ ਇੱਕ ਦਿਨ ਕੋਈ ਗੱਲ ਨਹੀਂ, ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਦਾ ਵੀ ਨੁਕਸਾਨ ਵੀ ਝੱਲ ਲਾਂਗੇ, ਕੋਈ ਗੱਲ ਨਹੀਂ। ਪਰ ਇਹ ਆ ਵੀ ਜਾਨੀ ਮਾਨੀ ਨੁਕਸਾਨ ਤੋਂ ਮਹਾਰਾਜ ਰੱਬ ਬਚਾ ਕੇ ਰੱਖੇ। ਥੋੜਾ ਜਿਹਾ ਹਲੇਮੀ ਨਾਲ ਚੱਲਿਓ, ਆਪਣਾ ਵੇਖ ਕੇ ਬਚਾ ਕੇ, ਬਸ ਇਹੀ ਸੰਦੇਸ਼ ਆ ਮੇਰੇ ਸਾਰੇ ਵੀਰਾਂ ਨੂੰ।
ਕੀ ਲੋਕਾਂ ਨੂੰ ਜਿਹੜੇ ਵਹੀਕਲ ਚਲਾਉਂਦੇ ਉਹਨਾਂ ਨੂੰ ਵੀ ਕੀ ਸੰਦੇਸ਼, ਕੀ ਕਹੋਗੇ, ਕੀ ਕਹਿਣਾ ਚਾਹੋਗੇ?
ਵਹੀਕਲਾਂ ਨੂੰ, ਵਹੀਕਲ ਜਿਹੜੇ ਚਲਾਉਂਦੇ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਵੇਖੋ, ਜਿਹਨੂੰ ਜ਼ਰੂਰੀ ਕੰਮ ਆ, ਕੋਈ ਜ਼ਰੂਰੀ ਜਾਣਾ, ਉਹ ਮੇਰਾ ਵੀ ਮੇਰਾ ਵੀ ਰੋਡ ਤੇ ਨਿਕਲੇ, ਠੀਕ ਆ। ਜੇ ਕੋਈ ਮੋਟਰਸਾਈਕਲ ਵਾਲਾ, ਗੱਡੀਆਂ ਵਾਲਾ, ਲਾਈਟਾਂ ਜਗਾ ਕੇ ਆਓ। ਕਈਆਂ ਨੇ ਲਾਈਟਾਂ ਬੰਦ ਕੀਤੀਆਂ ਹੁੰਦੀਆਂ ਤੇ ਜਦੋਂ ਅਗਲੇ ਬੰਨੇ ਚੀਜ਼ ਆਉਂਦੀ ਆ, ਉਹਨਾਂ ਪਤਾ ਨਹੀਂ ਲੱਗਦਾ ਵੀ ਗਾੜੀਓਂ ਆ ਕੋਈ ਆ ਰਿਹਾ ਕਿ ਨਹੀਂ ਆ ਰਿਹਾ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਵੀ ਸਾਰੇ ਆਪਣੀ ਸੁਰੱਖਿਆ ਰੱਖੋ। ਦੋ ਚਾਰ ਪੰਜ ਦਸ ਦਿਨ ਨਾਲ ਕੁਝ ਨਹੀਂ ਫਰਕ ਪੈਂਦਾ, ਧੁੰਦ ਤੋਂ ਬਚਾ ਰੱਖਿਓ ਮੇਰੇ ਵੀਰ। ਡਰਾਈਵਰੀ ਦੇ ਵਿੱਚ ਔਖਾ ਹੋ ਜਾਂਦਾ ਹੋਏ, ਨਹੀਂ ਕਹਿੰਦੇ ਔ- ਔਖਾ ਨਹੀਂ। ਇਹ ਡਰਾਈਵਰ ਵੀਰਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਹਲੇਮੀ, ਕਾਹਲੀ ਨਾ ਕਰਿਓ।
ਤੁਸੀਂ ਦੇਖਿਆ ਕਿ ਮੈਂ ਪਹਿਲਾਂ ਤੁਹਾਡੀ ਜਿਹੜੀ ਆ ਹਾਈਵੇ ਰੋਡ ਦੇ ਉੱਪਰ ਖੜੇ ਸਾਂ, ਜਿੱਥੇ ਕਿ ਡਰਾਈਵਰਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਕਿਹਾ ਉਹਨਾਂ ਨੇ ਕਿਹਾ ਕਿ ਬਿਲਕੁਲ ਗੱਡੀ ਜਿਹੜੀ ਅਸੀਂ ਸਲੋ ਖੜਨੀ ਹੈ। ਜਿੱਥੇ ਕਿ ਤੁਸੀਂ ਦੇਖ ਸਕਦੇ ਮੇਰੇ ਪਿੱਛੇ ਮੇਰੇ ਕਿ ਜਿਹੜੇ ਆਟੋ ਵਾਲੇ ਵੀਰ ਆ, ਉਹ ਖੜੇ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਜਿਹੜਾ ਤੁਸੀਂ ਆਟੋ ਚਲਾਉਂਦੇ ਜੇ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕਹਿੰਦੇ ਨੇ ਉਹਨਾਂ ਨਾਲ। ਆਓ, ਤੁਹਾਡੀ ਉਹਨਾਂ ਨਾਲ ਮੁਲਾਕਾਤ ਕਰਦੇ ਆ। ਕੀ ਨਾਮ ਜੀ ਆਪਣਾ?
ਮਨਜਿੰਦਰ ਸਿੰਘ ਜੀ ਬਿੱਟੂ ਜੀ।
ਕੀ ਕਹਿਣਾ ਜੋ ਜਦੋਂ ਤੁਸੀਂ ਆਟੋ ਚਲਾ ਰਹੇ ਜੇ, ਸਵਾਰੀਆਂ ਜਿਹੜੀਆਂ ਤੁਸੀਂ ਲੈ ਕੇ ਜਾਂਦੇ ਜੇ, ਬੱਸ ਤੋਂ ਉਤਰਦੀਆਂ ਸਵਾਰੀਆਂ, ਜਲਦੀ ਜਿਆਦੀ ਧੁੰਦ ਜਿਹੜੀ ਸੰਘਣੀ ਧੁੰਦ ਪੈ ਰਹੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹ ਕਹਾਂਗੇ ਵੀ ਰਮਾਨ ਨਾਲ ਚਲੋ, ਹੌਲੀ ਚੱਲੋ, ਨੁਕਸਾਨ ਕਿਸੇ ਨੂੰ ਹੁੰਦੇ ਜਦੇ ਧੁੰਦ ਵਿੱਚ।
ਤੇ ਲੋਕਲ ਸ਼ਹਿਰ ਦੇ ਵਿੱਚ ਹਮ
ਸ਼ਹਿਰ ਵਿੱਚ ਚਾਹੀਦਾ ਹੌਲੀ ਚੱਲਣਾ ਚਾਹੀਦਾ ਵਾ ਜੀ, ਕਿ ਤੇਜ਼ ਨਾ ਚੱਲੋ, ਰਮਾਨ ਨਾਲ ਚੱਲੋ ਕਿ ਨੁਕਸਾਨ ਨਾ ਕਿਸੇ ਦਾ ਹੋਵੇ।
ਜਿੱਦਾਂ ਕਿ ਕਾਫੀ ਤੋਂ ਜ਼ਿਆਦੇ ਜਿਹੜੇ ਆ ਬੈਟਰੀ ਵਾਲੇ ਵੀ ਹੈਗੇ ਆ ਜਾਂ ਤੁਹਾਡੇ ਕੋਲ ਡੀਜ਼ਲ ਵਾਲੇ ਆ, ਕੀ ਲੋ- ਇਹਨਾਂ ਨੂੰ ਆਪਣੇ ਜਿਹੜੇ ਵੀਰ ਆ ਤੁਹਾਡੇ ਨਾਲ ਕੋਈ ਦੁਰਘਟਨਾ ਨਾ ਆਵੇ, ਕੀ ਇਹਨਾਂ ਨੂੰ ਕਹਿਣਾ ਚਾਹੋਗੇ?
ਹਾਂਜੀ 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 ਅਸੀਂ ਨਾ ਸਾਰੇ ਵੀਰਾਂ ਨੂੰ ਕਹਿੰਦੇ ਵੀ ਰਮਾਨ ਨਾਲ ਚੱਲੋ, ਸਵਾਰੀ ਨੂੰ ਬਚਾਓ, ਆਪਣਾ ਬਚਾਅ ਕਰੋ।
ਤੁਹਾਡੇ ਕੋਲ ਕਿਹੜਾ ਆਟੋ ਆ?
ਮੇਰੇ ਕੋਲ ਆਪਣਾ ਡੀਜ਼ਲ ਆਟੋ ਆ। ਇਹ ਸਾਰੇ ਵੀਰਾਂ ਨੂੰ ਕਹਿੰਦੇ ਆ।
ਮੇਰੇ ਨਾਲ ਹੋਰ ਭਾਜੀ ਜਿਹੜੇ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰ- ਕਰਦੇ ਆ। ਪਤਾ ਜੀ, ਕੀ ਕਹਿਣਾ ਚਾਹੋਗੇ? ਜਿੱਦਾਂ ਤੁਸੀਂ ਆਟੋ ਯੂਨੀਅਨ ਦੇ ਪ੍ਰਧਾਨ ਵੀ ਜੇ, ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹੋ ਕਹਿੰਦੇ ਆ ਵੀ ਸ਼ਹਿਰ 'ਚ ਵੀ ਧੁੰਦ ਬਹੁਤ ਜ਼ਿਆਦੀ ਆ ਤੇ ਬਾਹਰ ਤੇ ਹੈਗੀ ਹੈਗੀ ਆ, ਤੇ ਫਿਰ ਸਾਰੇ ਹੀ ਵੀ ਹੌਲੀ ਚੱਲਣ ਤੇ ਨੁਕਸਾਨ ਕਿਸੇ ਦਾ ਵੀ ਨਾ ਹੋਵੇ, ਨਾ ਸਾਡਾ ਹੋਵੇ, ਨਾ ਸਵਾਰੀ ਦਾ ਹੋਵੇ।
ਜਿਵੇਂ ਦੇਖਿਆ ਜਾਵੇ ਕਾਫੀ ਜਿਹੜੀ ਧੁੰਦ ਜਿਹੜੀ ਸੰਘਣੀ ਆ ਤਰਨਤਾਰਨ ਜ਼ਿਲ੍ਹੇ ਦੇ ਅੰਦਰ, ਤੁਸੀਂ ਟੈਂਪੂ ਚਲਾਉਂਦੇ ਜੇ, ਜਿਵੇਂ ਕਿ ਆਟੋ ਵਾਲੇ ਜਿਹੜੇ ਆ ਸਲੋ ਜਾਣਾ ਚਾਹੀਦਾ, ਦੁਰਘਟਨਾ ਜਿਹੜੀ ਨਾ ਆਵੇ, ਕਿਉਂਕਿ ਸਿਹਤ ਜਿਹੜੀ ਆ ਉਹ ਆਪਣੀ ਜਾਨ ਦੀ ਰਾਖੀ ਆਪਾਂ ਆਪ ਕਰਨੀ ਹੈ। ਕੀ ਕਹਿਣਾ ਚਾਹੋਗੇ ਜਿਹੜੇ ਆਟੋ ਜਿਹੜੇ ਚਲਾਉਂਦੇ ਨੇ ਜਾਂ ਬੈਟਰੀ ਵਾਲੇ, ਡੀਜ਼ਲ ਵਾਲੇ?
ਅਸੀਂ ਤੇ ਵੀਰ ਜੀ ਸਾਰਿਆਂ ਨੂੰ ਇਹੋ ਕਹਿੰਦੇ ਆ ਵੀ ਬਿਲਕੁਲ ਹੌਲੀ ਚੱਲੋ, ਵੀ ਧੁੰਦ ਬਹੁਤ ਸ਼ਹਿਰ ਦੇ ਵਿੱਚ ਤੇ ਹੈਗੀ ਹੈਗੀ ਆ, ਤੇ ਬ- ਬਿਲਕੁਲ ਐ ਹੌਲੀ ਚੱਲਣਾ ਚਾਹੀਦਾ ਵੀ ਕਿਸੇ ਦਾ ਨੁਕਸਾਨ ਨਾ ਹੋਵੇ।
ਆਓ, ਆਟੋ ਵਾਲੇ ਵੀਰ ਨਾਲ ਵੀ ਗੱਲਬਾਤ ਕੀਤੀ, ਬੱਸਾਂ ਵਾਲਿਆਂ ਨੇ ਵੀ ਗੱਲਬਾਤ ਬਾ- ਗੱਲਬਾਤ ਕੀਤੀ, ਜਿੱਥੇ ਕਿ ਅੱਡੇ ਦੇ ਵਿੱਚ ਖੜ ਕੇ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਆਪਣਾ ਵੱਖ-ਵੱਖ ਸੁਝਾਅ ਦਿੱਤੇ ਨੇ।